ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਵਿੱਚ ਜਿਹੜੇ ਜਈਆਂ ਵਾਲੇ ਸ਼ਬਦ ਆ ਰਹੇ ਨੇ, ਅੱਜ ਆਪਾਂ ਕੰਨੇ ਵਾਲਾ ਸ਼ਬਦ ਉਚਾਰਨ ਸਿੱਖਣਾ ਕਿ ਜਈਏ ਨੂੰ ਕੰਨਾ ਜਿੱਥੇ ਆ ਰਿਹਾ ਉਹਦਾ ਉਚਾਰਨ ਕਿਵੇਂ ਕਰਨਾ ਹੈ। ਸਾਰੀ ਵੀਡੀਓ ਜਈਆਂ ਵਾਲੀਆਂ ਅਸੀਂ ਪਲੇਲਿਸਟ ਦੇ ਵਿੱਚ ਪਾਈਆਂ ਹੋਈਆਂ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਜਿੰਨੇ ਵੀ ਗੁਰਬਾਣੀ ਵਿੱਚ ਜਈਆਂ ਵਾਲੇ ਸ਼ਬਦ ਆਉਂਦੇ ਨੇ, ਸਾਰਿਆਂ ਦੇ ਹੀ ਉਚਾਰਨ ਦੱਸ ਕੇ ਅਸੀਂ ਵੀਡੀਓ ਬਣਾ ਕੇ ਪਾਈਆਂ ਨੇ ਪਲੇਲਿਸਟ ਵਿੱਚ। ਇਸੇ ਚੈਨਲ ਦੀ ਪਲੇਲਿਸਟ ਬਣੀ ਹੈ, ਉੱਥੇ ਲਿਖਿਆ ਮਹਿੰਗੇ ਸ਼ਬਦ। ਮਹਿੰਗੇ ਸ਼ਬਦ ਜਦੋਂ ਖੋਲੋਗੇ ਤੁਸੀਂ, ਤੁਹਾਨੂੰ ਸਾਰੀਆਂ ਵੀਡੀਓ ਪ੍ਰਾਪਤ ਹੋ ਜਾਣਗੀਆਂ। ਉੱਤੇ ਤੁਸੀਂ ਲਿਖਿਆ ਵੇਖ ਰਹੇ ਹੋ ਜਈਏ ਕੰਨਾ ਗੁਰਬਾਣੀ ਵਿੱਚ, ਜਿੱਥੇ ਜਈਏ ਕੰਨਾ ਆਉਂਦਾ, ਜਈਏ ਕੰਨਾ ਉਹਨੇ ਐੜੇ ਕੰਨਾ ਬਣਨਾ, ਪਲੱਸ ਈੜੀ ਸਿਹਾਰੀ, ਈੜੀ ਸਿਹਾਰੀ ਐੜੇ ਕੰਨਾ। ਜਈਏ ਕੰਨਾ ਕਿਤੇ ਵੀ ਪਾਠ ਗੁਰਬਾਣੀ ਵਿੱਚ ਆ ਰਿਹਾ ਹੈ, ਉਚਾਰਨ ਕਰਨ ਵਾਸਤੇ ਈੜੀ ਸਿਹਾਰੀ ਤੇ ਐੜੇ ਕੰਨਾ ਉਚਾਰਨ ਹੋਵੇਗਾ। ਕਿਵੇਂ ਹੋਵੇਗਾ, ਆਪਾਂ ਸਰਵਣ ਕਰਦੇ ਹਾਂ। ਗੁਰਬਾਣੀ ਵਿੱਚ ਪਾਠ ਹੁੰਦਾ ਹੈ ਪੱਪਾ ਜੀਏ ਕੰਨਾ। ਜੇ ਤੁਹਾਡੇ ਮਨ ਵਿੱਚ ਸ਼ੱਕ ਹੋਵੇਗਾ ਕਿ ਜਈਆ ਉਚਾਰਨ ਕਿਉਂ ਨਹੀਂ ਕਰਨਾ, ਗੁਰਬਾਣੀ ਵਿੱਚ ਜੇ ਦੂਜੇ ਨੰਬਰ ਤੇ ਜਈਆ ਆ ਰਿਹਾ ਤੇ ਉਹ ਜਈਆ ਊੜਾ ਐੜਾ ਈੜੀ ਲਗਾ ਮਾਤਰਾ ਦੇ ਹਿਸਾਬ ਦੇ ਨਾਲ ਉਹ ਬਦਲ ਜਾਂਦਾ ਹੈ। ਊੜਾ ਐੜਾ ਈੜੀ ਲਗਾ ਮਾਤਰਾ ਦੇ ਹਿਸਾਬ ਨਾਲ। ਜੇ ਜਈਆ ਪਹਿਲੇ ਨੰਬਰ ਤੇ ਆ ਰਿਹਾ ਹੈ, ਪੱਪੇ ਦੀ ਥਾਂ ਤੇ ਜਈਆ ਆ ਰਿਹਾ ਹੈ, ਫਿਰ ਉਹ ਜਈਆ ਹੀ ਪੜਿਆ ਜਾਵੇਗਾ। ਹੁਣ ਗੁਰਬਾਣੀ ਵਿੱਚ ਇਹ ਪਾਠ ਆਉਂਦਾ ਹੈ ਪੱਪਾ ਜਈਏ ਕੰਨਾ, ਆਪਾਂ ਕੀ ਪੜ੍ਹਦੇ ਹਾਂ? ਪਇਆ। ਪਇਆ ਕਿਵੇਂ ਬਣੇਗਾ? ਪੱਪਾ ਈੜੀ ਸਿਹਾਰੀ ਐੜੇ ਕੰਨਾ, ਪਇਆ। ਜੇ ਆਪਾਂ ਪੜ੍ਹਦੇ ਹਾਂ ਪਿਆ, ਪਿਆ ਤੇ ਫਿਰ ਤੇ ਪੱਪੇ ਨੂੰ ਸਿਹਾਰੀ ਐੜੇ ਕੰਨਾ ਬਣਦਾ ਪਿਆ। ਪੱਪੇ ਨੂੰ ਸਿਹਾਰੀ ਨਹੀਂ ਪਈ ਕਿਉਂਕਿ ਜਈਏ ਕੰਨਾ ਇੱਥੇ ਆ ਜਿਹੜੇ ਈੜੀ ਸਿਹਾਰੀ ਐੜੇ ਕੰਨਾ ਦੋ ਅੱਖਰ ਨਿਕਲਨੇ ਨੇ, ਉਚਾਰਨ ਬਣੇਗਾ ਪਿਆ, ਪਿਆ ਉਚਾਰਨ ਹੋਵੇਗਾ। ਅੱਗੇ ਸ਼ਬਦ ਆ ਗਿਆ ਮੰਮੇ ਕੰਨਾ ਜਈਏ ਕੰਨਾ, ਇਹਨੂੰ ਕੀ ਪੜ੍ਹਦੇ ਆਪਾਂ? ਮਾਇਆ। ਤੇ ਜੇ ਕਹੋਗੇ ਕਿ ਜਈਆ ਹੀ ਪੜ੍ਹਨਾ ਚਾਹੀਦਾ, ਜਈਏ ਦੀ ਆਵਾਜ਼ ਉਚਾਰਨ ਹੋਵੇ, ਫਿਰ ਇਸ ਦਾ ਉਚਾਰਨ ਹੋਵੇਗਾ ਮਾਇਆ, ਮਾਇਆ। ਪਰ ਮਾਇਆ ਦਾ ਕੋਈ ਅਰਥ ਨਹੀਂ ਬਣਦਾ। ਗੁਰਬਾਣੀ ਵਿੱਚ ਜਿੱਥੇ ਜਈਆ ਆ ਰਿਹਾ, ਦੂਜੇ ਨੰਬਰ ਤੇ ਆ ਰਿਹਾ, ਤੀਜੇ ਨੰਬਰ ਤੇ ਆ ਰਿਹਾ, ਉਹ ਲਗਾ ਮਾਤਰਾ ਦੇ ਹਿਸਾਬ ਦੇ ਨਾਲ ਉਹਨੇ ਅੱਖਰ ਨੇ ਚੇਂਜ ਹੋ ਜਾਣਾ।
ਮੰਮੇ ਕੰਨਾ ਜਈਏ ਕੰਨਾ, ਮੰਮੇ ਕੰਨਾ ਪਾਇਆ ਹੀ ਹੋਇਆ, ਠੀਕ ਆ। ਇੱਥੇ ਹੁਣ ਈੜੀ ਸਿਆਰੀ ਐੜੇ ਕੰਨਾ ਪਾਉਣਾ ਹੈ, ਈੜੀ ਸਿਆਰੀ ਐੜੇ ਕੰਨਾ, ਉਚਾਰਨ ਹੋ ਗਿਆ ਮਾਇਆ। ਮਾਇਆ ਹੀ ਉਚਾਰਨ ਕਰਨਾ ਕਿਤੇ ਵੀ ਇਹ ਸ਼ਬਦ ਗੁਰਬਾਣੀ ਵਿੱਚ ਆ ਰਿਹਾ ਤਾਂ। ਵੈਸੇ ਇਹ ਗੁਰਬਾਣੀ ਵਿੱਚ ਤਿੰਨੇ ਸ਼ਬਦ ਆਉਂਦੇ ਨੇ, ਜੇ ਕਿਤੇ ਵੀ ਤੁਹਾਨੂੰ ਗੁਰਬਾਣੀ ਵਿੱਚ ਇਹ ਸ਼ਬਦ ਨਜ਼ਰ ਆਉਂਦਾ ਹੈ, ਪੜ੍ਹਦਿਆਂ ਆਉਂਦਾ ਹੈ, ਤੇ ਇਸ ਦਾ ਉਚਾਰਨ ਮੰਮੇ ਕੰਨਾ ਜਈਏ ਕੰਨਾ ਮਾਇਆ ਹੀ ਉਚਾਰਨ ਹੋਵੇਗਾ, ਕਿਉਂਕਿ ਜਈਏ ਕੰਨਾ ਇੱਥੇ ਈੜੀ ਸਿਆਰੀ ਐੜੇ ਕੰਨਾ ਉਚਾਰਨ ਹੋਣਾ ਹੈ। ਮਾਇਆ ਮਾਇਆ ਉਚਾਰਨ ਕਰਨਾ ਹੈ। ਪੱਪੇ ਕੰਨਾ ਜਈਏ ਕੰਨਾ, ਪੱਪੇ ਨੂੰ ਕੰਨਾ ਪਹਿਲਾਂ ਪਿਆ ਹੀ ਹੋਇਆ, ਹੁਣ ਜਿੱਥੇ ਪਿੱਛੇ ਆ ਗਿਆ ਜਈਏ ਕੰਨਾ, ਇੱਥੇ ਈੜੀ ਸਿਆਰੀ ਐੜੇ ਕੰਨਾ ਉਚਾਰਨ ਹੋਵੇਗਾ, ਇਸ ਦਾ ਉਚਾਰਨ ਬਣ ਜਾਣਾ ਪਾਇਆ। ਪੱਪੇ ਕੰਨਾ ਈੜੀ ਸਿਆਰੀ ਐੜੇ ਕੰਨਾ, ਕਿਉਂਕਿ ਆਪਾਂ ਪਹਿਲਾਂ ਸਰਵਣ ਕਰ ਚੁੱਕੇ ਹਾਂ ਕਿ ਜਈਏ ਕੰਨਾ ਜਿਹੜਾ ਐੜੇ ਕੰਨਾ ਬਣੇਗਾ ਪਲੱਸ ਈੜੀ ਸਿਆਰੀ, ਈੜੀ ਸਿਆਰੀ ਐੜੇ ਕੰਨਾ, ਉਚਾਰਨ ਬਣੇਗਾ ਪਾਇਆ, ਪਾਇਆ ਉਚਾਰਨ ਕਰਨਾ। ਜੇ ਜਈਏ ਕੰਨਾ ਗੁਰਬਾਣੀ ਵਿੱਚ ਆ ਰਿਹਾ ਤਾਂ, ਕਿਤੇ ਵੀ ਗੁਰਬਾਣੀ ਵਿੱਚ ਜਈਏ ਕੰਨਾ ਆ ਰਿਹਾ, ਈੜੀ ਸਿਆਰੀ ਐੜੇ ਕੰਨਾ ਉਚਾਰਨ ਕਰਨਾ। ਜਈਏ ਕੰਨਾ ਆ ਰਿਹਾ, ਈੜੀ ਸਿਆਰੀ ਐੜੇ ਕੰਨਾ ਹੀ ਉਚਾਰਨ ਕਰਨਾ। ਕਿਤੇ ਵੀ ਗੁਰਬਾਣੀ ਵਿੱਚ ਇਸ ਤਰ੍ਹਾਂ ਸ਼ਬਦ ਆ ਰਹੇ ਨੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਅਸੀਂ ਇਹਨਾਂ ਸ਼ਬਦਾਂ ਤੇ ਘੱਟੋ ਘੱਟ ਸੰਗਤ ਜੀ ਦਸ ਪੰਦਰਾਂ ਵੀਡੀਓ ਬਣਾ ਚੁੱਕੇ ਹਾਂ। ਜਿੰਨੇ ਵੀ ਗੁਰਬਾਣੀ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ ਜਾਂ ਜਈਏ ਵਾਲੇ ਸ਼ਬਦ ਆਉਂਦੇ ਨੇ, ਸਾਰਿਆਂ ਦੀ ਵੀਡੀਓ ਅਸੀਂ ਬਣਾ ਕੇ ਪਲੇਲਿਸਟ ਵਿੱਚ ਪਾਈ ਹੋਈ। ਤੁਸੀਂ ਪਲੇਲਿਸਟ ਜਾਓਗੇ, ਤੁਹਾਨੂੰ ਸਾਰੀਆਂ ਹੀ ਵੀਡੀਓ ਪ੍ਰਾਪਤ ਹੋ ਜਾਣਗੀਆਂ। ਸੋ ਵੀਡੀਓ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।